ਰੱਖਦੇ ਹਾਂ ਜੀ ਪੈਂਤੀ ਕੁ ਮਣ ਦੇ ਆਸ-ਪਾਸ, ਜੇ ਹੋ ਜੇ ਚੰਗਾ ਹੀ ਮੰਨਦੇ ਆ ਜੀ, ਇੰਨੀ ਹੋ ਜੇ।
ਕੀ ਨਾਮ ਹੈ ਤੁਹਾਡਾ, ਕਿਵੇਂ ਦੇਖਦੇ ਹੋ ਰਾਤ ਕਿੰਨਾ ਕੁ ਨੁਕਸਾਨ ਹੋਇਆ ਝੱਖੜ ਮਾਰੇ?
ਮੇਰਾ ਨਾਮ ਬਲਕਰਨ ਸਿੰਘ ਹੈ ਜੀ। ਰਾਤ ਜਿਹੜਾ ਝਖੇੜਾ ਆਇਆ, ਬਹੁਤ ਜ਼ਿਆਦਾ ਝਖੇੜਾ ਸੀ ਜੀ, ਕਣਕਾਂ ਵਿਛਾਤੀਆਂ ਸਾਡੀਆਂ, ਤੀਹ ਪੈਂਤੀ ਪਰਸੈਂਟ ਦਾ ਨੁਕਸਾਨ ਹੈ ਸਾਡਾ ਜੀ, ਤੇ ਸਾਨੂੰ ਬਹੁਤ ਜ਼ਿਆਦਾ ਮਾਰ ਪੈ ਗਈ ਜੀ। ਕਣਕ ਤੇ ਸਬਜ਼ੀ ਦਾ ਤਾਂ ਬੁਰਾ ਹਾਲ ਹੀ ਕਰਤਾ ਜੀ।
ਹੂੰ।
ਹਾਂਜੀ। ਕਣ
ਕਿੰਨੇ ਪਰਸੈਂਟ ਜਿਹੜਾ ਤੁਹਾਡਾ ਨੁਕਸਾਨ ਆ ਦੇਖਣ ਨੂੰ ਮਿਲ ਰਿਹਾ?
ਪੈਂਤੀ ਤੋਂ ਚਾਲੀ ਪਰਸੈਂਟ ਨੁਕਸਾਨ ਹੈ ਜੀ ਸਾਡਾ।
ਅੱਛਾ,
ਹਾਂਜੀ ਹਾਂ, ਕਣਕਾਂ ਵੇਖ ਲਓ ਵਿਛੀਆਂ ਪਈਆਂ ਜਮਾਂ ਜੀ।
ਠੀਕ ਹੈ।
ਗਾਂ
ਕਿੰਨੀ ਕੁ ਆਸ ਸੀਗੀ, ਕਿੰਨਾ ਕੁ ਝਾੜ ਝੜਨ ਦੀ ਆਸ ਸੀ?
ਆਸ ਸੀਗੀ ਸਾਨੂੰ ਜੀ ਪੰਜਾਹ ਸੱਠ ਮਣ ਝੜਨ ਦੀ ਆਸ ਸੀਗੀ ਜੀ।
ਅੱਛਾ।
ਹੁਣ ਵੇਖ ਲਓ ਜੀ, ਤੀਹ ਪਰਸੈਂਟ ਉੱਡ ਗਿਆ ਤੇ ਦੂਜਾ ਬਾਕੀ ਰਹਿ ਗਿਆ, ਤੇ ਉਹ ਵੀ ਸਾਨੂੰ ਡਬਲ ਵਢਾਈ ਪੈਣੀ ਹੈ, ਕਪੈਨ ਦੇ ਵੀ ਦੁੱਗਣੇ ਰੇਟ ਦੇਣੇ ਪੈਣੇ ਹੈ। ਜਿਹੜੀ ਤੂੜੀ ਸੀ ਸਾਡੀ, ਤੂੜੀ ਜਿੱਥੇ ਤਿੰਨ ਟਰੇਲੀਆਂ ਬਣਦੀਆਂ ਸੀ, ਉੱਥੇ ਟਰੇਲੀ ਡੇਢ ਟਰੇਲੀ ਰਹਿ ਗਈ ਜੀ।
ਅੱਛਾ,
ਕਿੱਲੇ ਦੀ ਚਾਰ ਚੁਫੇਰੋਂ ਹੀ ਮਾਰ ਪੈ ਗਈ ਜੀ ਸਾਨੂੰ ਤਾਂ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਅ, ਮੰਗ ਕੀ ਕਰਦੇ ਹੋ?
ਮੰਗ ਸਰਕਾਰ ਨੂੰ ਆਹਨੇ ਆ ਜੀ, ਜੇ ਸਾਡੀ ਬਾਂਹ ਫੜੇ ਤਾਂ ਸਾਨੂੰ ਕੋਈ ਮੁਆਵਜ਼ਾ ਮਿਲ ਜੇ, ਸਾਨੂੰ ਕੋਈ ਸਹਾਰਾ ਮਿਲ ਜੂਗਾ ਜੀ ਉੱਠਣ ਦਾ, ਤੇ ਨਹੀਂ ਉੱਠਣ ਦਾ ਸਹਾਰਾ ਦਿਸੀ ਜਾਂਦਾ ਹੈ ਹੀ ਨਹੀਂ ਜੀ ਬਸ।
ਠੀਕ ਠੀਕ ਹੈ।
ਹਾਂਜੀ ਹਾਂ।
ਇਹ ਜ਼ਮੀਨ ਫਿਰ ਤੁਸੀਂ ਠੇਕੇ ਤੇ ਲਈ ਹੈ, ਕਿੰਨਾ ਠੇਕਾ ਤੇ ਠੇਕਾ ਪੂਰਾ ਹੋ ਜੂ ਤੁਹਾਡਾ?
ਇਹ ਠੇਕੇ ਤੇ ਜੀ ਸੱਤਰ ਬਹੱਤਰ ਹਜ਼ਾਰ ਨੂੰ ਠੇਕੇ ਤੇ ਲਈ ਹੈ, ਠੇਕਾ ਪੂਰਾ ਨਹੀਂ ਹੁੰਦਾ।
ਹੂੰ।
ਇਹ ਤਾਂ ਸਾਡਾ ਪੱਲਿਓਂ ਵੀ ਜਾਣਗੇ ਹੁਣ ਜੀ, ਠੇਕਾ ਤਾਂ ਕੀ ਪੂਰਾ ਹੋਣਾ ਜੀ।
ਅੱਛਾ, ਠੀਕ ਹੈ, ਧੰਨਵਾਦ। ਆ ਤੁਹਾਡਾ ਕੀ ਕਹਿਣਾ ਚਾਹੋਗੇ ਜਿਹੜਾ ਰਾਤ ਨੁਕਸਾਨ ਹੋਇਆ ਹੈਗਾ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਹੂੰ। ਕਿੰਨਾ ਕੁ ਨੁਕਸਾਨ ਹੋਇਆ ਰਾਤ ਝੱਖੜ ਨਾਲ ਜਾਏਗਾ?
ਪਿੰਡ ਹੈਗਾ ਆ ਹੈਗਾ ਜੀ ਨੁਕਸਾਨ ਪੈਂਤੀ ਚਾਲੀ ਪੈਸੇ ਹੈਗਾ ਜੀ।
ਠੀਕ ਹੈ। ਤੇ ਕੀ ਮੰਗ ਕਰਦੇ ਹੋ, ਕੀ ਤੁਹਾਨੂੰ ਆਸਾਂ ਸੀ ਫਸਲ ਤੋਂ?
ਫਸਲ ਤੋਂ ਆਸਾਂ ਆਪਾਂ ਨੂੰ ਜ਼ਿਮੀਂਦਾਰ ਨੂੰ ਇਹੀ ਹੁੰਦੀਆਂ ਜੀ, ਐਤਕੀ ਫਸਲ ਚੰਗੀ ਹੋ ਗਈ, ਆਹ ਕੰਮ ਕਰਾਂਗੇ, ਆਹ ਕੰਮ ਕਰਾਂਗੇ, ਉਹ ਸਾਰੀਆਂ ਆਸਾਂ ਤੇ ਪਾਣੀ ਫਿਰ ਗਿਆ ਜੀ।
ਅੱਛਾ, ਪਹਿਲਾਂ ਗੜੇਮਾਰੀ, ਹੁਣ ਝੱਖੜ, ਬਾਂਹ ਫੜੂ ਲੱਗਦਾ ਸਰਕਾਰ?
ਹਾਂਜੀ। ਸਰਕਾਰ ਦੇਖੋ ਜੀ ਮੁਸ਼ਕਲ ਆ ਜੀ, ਪਿਛਲੇ ਸਾਲ ਨਹੀਂ ਕੁਛ ਕੀਤਾ ਜੀ, ਐਤਕੀ ਕੀ ਕਰਨਾ ਜੀ।
ਠੀਕ।
ਕਿੰਨਾ ਕੁ ਨੁਕਸਾਨ ਦੇ ਨਾਲ ਨਾਲ ਹੋਰ ਤੁਹਾਨੂੰ ਕਿੰਨੀਆਂ ਕੁ ਸਮੱਸਿਆਵਾਂ ਆ ਰਹੀਆਂ ਹੈ ਜਿਹੜੀਆਂ ਇਸ ਨੁ- ਅਹ ਨੁਕਸਾਨ ਹੋਣ ਤੋਂ ਬਾਅਦ?
ਸਮੱਸਿਆ ਸਾਰੀਆਂ ਹੀ ਹੁਣ, ਇੱਕ ਤਾਂ ਇਹ ਜਦੋਂ ਹੁਣ ਵਢਾਈ ਵੇਲੇ ਵੀ ਸਾਡਾ ਨੁਕਸਾਨ ਹੀ ਹੈ ਜੀ, ਕੁਛ ਤਾਂ ਥੱਲੇ ਰਹੂਗੀ ਜਦੋਂ ਮਸ਼ੀਨ ਵੱਢੂਗੀ ਡਿੱਗੀ ਕਣਕ ਨੂੰ, ਤੇ ਤੂੜੀ ਦਾ ਵੀ ਫਰਕ ਪਊ ਜੀ।
ਹੂੰ।
ਮਤਲਬ ਖਰਚਾ ਜ਼ਿਆਦਾ ਪਊਗਾ ਤੇ ਆਮਦਨ ਘਟ ਜਾਣੀ ਹੈ।
ਖਰਚਾ ਡਬਲ ਘੱਟ ਜਾਣੀ ਹੈ ਜੀ।
ਇਹਦੇ ਨਾਲ ਫਿਰ ਅ- ਅੱਗੇ ਨੂੰ ਜਿਹੜੀ ਇਹ ਸਮੱਸਿਆ ਆਉਣੀ ਹੈ, ਕਿਉਂਕਿ ਅ, ਹਾੜ ਮਹੀਨੇ ਦੇ ਵਿੱਚ ਫਿਰ ਜਿਹੜੀਆਂ ਤੁਹਾਡੇ ਠੇਕੇ ਪੂਰੇ ਹੋ ਜਾਣੇ ਆ।
ਠੇਕੇ ਦਾ ਕਣਕ ਦੇ ਪੂਰੇ ਕਰਨੇ ਹੁੰਦੇ ਜੀ, ਉਹ ਤੇ ਝੋਨੇ ਝਾਨੇ ਤੇ ਖਰਚਾ ਬਹੁਤ ਆ ਜਾਂਦਾ ਜੀ। ਇਹ ਕਣਕ ਦੇ ਸਾਨੂੰ ਉਮੀਦਾਂ ਹੁੰਦੀਆਂ ਜੀ, ਕਣਕ ਨੇ ਵੀ ਐਤਕੀ ਤਾਂ ਬਸ ਜਮਾਤੀ ਧਵਾਤੇ ਜੀ।
ਨਹੀਂ, ਹਾੜ ਮਹੀਨੇ ਦੇ ਵਿੱਚ ਤੁਹਾਡੇ।